ਅੱਜ ਸਭਰਾ ਦੇ ਲਾਗੇ ਢੁੱਲੇ ਵਾਲਾ ਪਿੰਡ ਆ ਛੋਟਾ ਜਿਹਾ ਪਿੰਡ ਆ ਏ ਤੇ ਇੱਥੇ ਲਗਭਗ 70-80 ਕਿਲੋਮੀਟਰ ਲੰਮੀ ਜਿਹੜੀ ਸੜਕ ਦੀ ਬਾਨਿਆਂ ਨਾਲ ਬਣਿਆ ਦਰਿਆ ਦੇ ਉਹ ਇੱਕੇਦامی ਉਹਦੇ ਪੈਰ ਨਿਕਲ ਗਏ ਤੇ ਸਾਡੇ ਇੱਥੇ ਬਾਬਾ ਵੀਰਾ ਸਿੰਘ ਜੀ ਤੇ ਹੋਰ ਵੀ ਸੰਗਤ ਇੱਥੇ ਹੀ ਤੇ ਮੈਂ ਆਪ ਲਗਾਤਾਰ ਇੱਥੇ 13-13 ਘੰਟੇ 14 ਘੰਟੇ ਸੰਗਤ ਦੇ ਵਿੱਚ ਰਹਿ ਕੇ ਸੇਵਾ ਕਰੀਦੀ ਆ ਤੇ ਮੈਂ ਆਪ ਖੁਦ ਵੀ ਇੱਥੇ ਪਿੰਡ ਕੋੜਮ ਬੱਤੀ لال ਸਿੰਘ ਲਾਗੇ ਉਥੇ ਸੰਗਤ ਦੀ ਸੇਵਾ ਕਰਦੇ ਪਿਆ ਹਾਂ ਜਦੋਂ ਮੈਨੂੰ ਇਹਨਾਂ ਸਾਥੀਆਂ ਦਾ ਫੋਨ ਗਿਆ ਤੇ ਉਸੇ ਵੇਲੇ ਆ ਗਏ ਆ ਨਾਲ ਸਾਰੇ ਪ੍ਰਸ਼ਾਸਨ ਨੂੰ ਫੋਨ ਕਰਕੇ ਸੱਦ ਲਿਆ ਨਾਲ ساری ਸੰਗਤ ਆ ਗਈ ਬੜੀ ਇੱਥੇ ਜਿੰਨੀ ਵੀ ਸਾਡੇ ਇਲਾਕੇ ਦੀ ਤਰਨਤਾਰਨ ਜ਼ਿਲ੍ਹੇ ਦੀਆਂ ਸੰਪਰਦਾਵਾਂ ਨੇ ਸੰਤ ਮਹਾਂਪੁਰਖ ਬਾਬਾ ਸੁਖਾ ਸਿੰਘ ਜੀ ਸੰਤ ਮਹਾਂਪੁਰਖ ਬਾਬਾ ਹਾਕਮ ਸਿੰਘ ਜੀ ਸੰਤ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਸੰਤ ਮਹਾਂਪੁਰਖ ਸੋਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ ਸੰਤ ਮਹਾਪੁਰਖ ਘਰੇ ਵਾਲੇ ਬਾਬਾ ਅਵਤਾਰ ਸਿੰਘ ਜੀ ਤੇ ਹੋਰ ਵੀ ਜਿੰਨੀਆਂ ਸਿੱਖ ਸੰਗਤਾਂ ਸਾਰਿਆਂ ਨੇ ਇੱਥੇ ਆ ਕੇ ਬੜੀ ਸੇਵਾ ਕੀਤੀ ਆ ਤੇ ਅੱਜ ਵੀ ਜੇ ਬੰਨ ਟੁੱਟਣੋਂ بچਿਆ ਹੋਣਾ ਇੱਕੇ ਦਾਮੀ ਲਗਭਗ 70 ਫੁੱਟ ਢੇਗ ਡੇਗ ਪੀ ਤੇ ਜਿਹੜੇ ਕਿ ਸੜਕ ਵੀ ਪਟਣੀ ਸ਼ੁਰੂ ਹੋ ਗਈ ਜੇ ਨਾਲ ਸੰਗਤ ਪੈਂਦੀ ਤੇ ਮੈਨੂੰ ਮੇਰੇ ਦਾ 10 ਮਿੰਟਾਂ ਦੇ ਵਿੱਚ ਵਿੱਚ ਸਾਰਾ ਬੰਨ ਟੁੱਟ ਕੇ ਤੇ ਪਾਣੀ ਦੂਜੇ ਬੰਨੇ ਨਿਕਲ ਜਾਣਾ ਬੜਾ ਵੱਡਾ ਨੁਕਸਾਨ ਹੋਣਾ ਹੈ ਇਹ ਸੰਗਤ ਦਾ ਹੀ ਸਜੋਗ ਹੈ ਵੀ ਸੰਗਤ ਪੈ ਗਈ ਆ ਤੁਸੀਂ ਵੇਖਣਦੇ ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਗਈ ਆ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਜੀਸੀਪੀ ਮਸ਼ੀਨਾਂ ਆ ਗਈਆਂ ਤੇ ਜਿੱਥੇ ਸੰਗਤ ਹੋਵੇ ਸੰਗਤ ਦੇ ਵਿੱਚ ਪਰਮਾਤਮਾ ਵਸ ਜਾਂਦਾ ਅਕਾਲ ਪੁਰਖ ਵਾਹਿਗੁਰੂ ਵਸ ਜਾਂਦਾ ਤੇ ਉਦੋਂ ਸਾਰੇ ਕੰਮ ਜਿਹੜੇ ਉਹ ਠੀਕ ਹੋ ਜਾਂਦੇ ਆ